ਮੈਂ ਕੋਈ ਲਾਅ ਐਂਡ ਆਰਡਰ ਤੋੜਨ ਨਹੀਂ ਆਈ ਹਾਂ ਇੱਥੇ।
ਹੂੰ ਹੂੰ
ਮੈਂ ਫੁੱਲੀ ਕੋਆਪਰੇਟ ਕਰਨਾ ਚਾਹੁੰਦੀ ਹਾਂ। ਇਹ ਕਹਿ ਰਹੇ ਨੇ ਕਿ ਇਨਵੈਸਟੀਗੇਸ਼ਨ ਨਹੀਂ ਆਇਆ ਜੀ, ਸੱਚ ਹੀ ਇਨਵੈਸਟੀਗੇਸ਼ਨ ਕਰਨ ਕਰਨ ਮੈਨੂੰ ਕੋਈ ਅਹ, ਇਹਨਾਂ ਦੀ ਇਨਵੈਸਟੀਗੇਸ਼ਨ ਵਿਘਨ ਪਾਉਣ ਦਾ ਕੋਈ ਮੇਰਾ ਇਰਾਦਾ ਨਹੀਂ ਹੈ, ਫਰਸਟਲੀ। ਸੈਕੰਡਲੀ, ਪੂਰੀ ਸਰਚ ਕਰ ਚੁੱਕੇ ਹਾਂ, ਸਾਡੀ ਜਿੰਨੀ ਪ੍ਰੈਮਿਸਿਸ ਨੇ ਸਾਰਿਆਂ ਦੀ ਸਰਚ ਹੋ ਚੁੱਕੀ ਹੈ। ਮੈਨੂੰ ਇਹੀ ਰਿਕੁਐਸਟ ਹੈ ਕਿ I want to go and sit in my office. I am the local M L A and I want to sit in my office. ਮੈਂ ਨਾ ਤਾਂ ਮੈਂ ਮੇਰੇ ਕੋਲ ਕੋਈ ਹਥਿਆਰ ਹੈ, ਨਾ ਕੁਛ ਹੈ। I am not going to break the law and order. I have no such intentions.
ਕੋਈ ਆਫੀਸ਼ੀਅਲ ਆਰਡਰ ਹੈ ਉਹਨਾਂ ਦੇ ਕੋਲ ਤੁਹਾਨੂੰ ਰੋਕਣ ਦੇ?
ਇਹਨਾਂ ਮੈਂ ਇਹਨਾਂ ਨੂੰ ਇਹੀ ਕਿਹਾ, ਮੈਨੂੰ ਆਰਡਰ ਦਿਖਾਓ।
ਕੁਝ ਨਹੀਂ ਹੈਗਾ ਜੀ। ਹੂੰ ਹੂੰ।
ਆਰਡਰ ਤਾਂ ਕੋਈ ਦਿਖਾ ਨਹੀਂ ਰਹੇ। ਇਹ ਕਹਿੰਦੇ ਬੰਦਿਆਂ ਨੂੰ ਨਹੀਂ ਲੈ ਕੇ ਜਾਣਾ। ਮੈਂ ਕਿਹਾ ਮੇਰੇ ਵਕੀਲ ਨੂੰ ਤੇ ਨਾਲ ਇੱਕ ਦੋ ਬੰਦਿਆਂ ਨੂੰ ਲੈ ਅੰਦਰ ਜਾਣ ਦਿਓ, ਬਾਕੀ ਇੱਥੇ ਹੀ ਰਹਿਣਗੇ।
ਹੂੰ।